ਵੀਡੀਓ ਅਸੀਂ ਵੀ ਬਹੁਤ ਪਾਉਂਦੇ ਆ ਤੇ ਵੀਡੀਓ ਸਾਡੀਆਂ ਸ਼ੌਂਕ ਨਾਲ ਤੁਸੀਂ ਵੀ ਬਹੁਤ ਵੇਖਦੇ ਹੋ। ਤੇ ਅੱਜ ਭਲਾ ਪਛਾਣੋ ਖਾਂ ਕਿ ਆਹ ਕਿਹੜਾ ਘੋੜਾ ਹੈ। ਨਾ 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 ਸੱਜਣੋ, ਤੁਹਾਡੇ ਦਿਮਾਗ 'ਚ ਚੇਤਕ ਆਇਆ, ਪਰ ਇਹ ਚੇਤਕ ਨਹੀਂ, ਚੇਤਕ ਵਾਂਗ ਧੁੰਮਾਂ ਪਾਉਣ ਵਾਲਾ ਘੋੜਾ ਹੈ ਦਿਲ ਜਾਨ। ਚੇਤਕ ਦੀ ਬਿਲਕੁਲ ਡਿੱਟੋ ਕਾਪੀ ਹੈ, ਇੱਕ ਪਾਸੇ ਚੇਤਕ ਕੱਢ ਲਓ ਤੇ ਦੂਜੇ ਪਾਸੇ ਪਾ ਲਓ। ਇਹ ਹੈ ਕਿ ਕੱਲਾ ਕੱਦ ਕਾਠ ਜਾਂ ਸ਼ੌਕੀਨ ਪੁਣਾ ਨਹੀਂ ਚੇਤਕ ਜਿਹਾ। ਜੇ ਬੱਚਿਆਂ ਵਾਲੇ ਪਾਸੇ ਜਾਈਏ ਤੇ ਇਹ ਵੀ ਆਪਦੇ ਬਾਪ ਵਾਂਗ ਸੋਹਣੇ ਸੁਨੱਖੇ ਧਾਕੜ ਬੱਚੇ ਪੈਦਾ ਕਰ ਰਿਹਾ ਜਿਹੜੇ ਤੁਹਾਨੂੰ ਵਿਖਾਉਣੇ ਆ। ਤੇ ਦੂਜੀ ਗੱਲ ਇਹ ਹੈ ਕਿ ਆਪਾਂ ਇੱਕ ਸਾਲ ਪਹਿਲਾਂ ਇਹ ਘੋੜੇ ਦੀ ਵੀਡੀਓ ਪਾਈ ਸੀ, ਪੂਰਾ ਸਾਲ ਹੋ ਗਿਆ ਤੇ ਪੱਚੀ ਤੀਹ ਰਿਜ਼ਲਟ ਆ ਗਏ। ਬਹੁਤ ਚੰਗੀਆਂ ਘੋੜੀਆਂ ਇਹ ਘੋੜੇ ਤੋਂ ਮੇਟ ਹੋਈਆਂ, ਉਹਨਾਂ ਰਿਜ਼ਲਟਾਂ ਤੇ ਵੀ ਤੁਹਾਨੂੰ ਝਾਤ ਮਰਾਉਣੀ ਹੈ। ਤੇ ਕਹਿ ਦਈਏ ਕਿ ਜੇ ਉਹ ਘੋੜਾ ਲੈਜੈਂਡ ਹੈ ਚੇਤਕ ਆਪਣੇ ਆਪ 'ਚ, ਤੇ ਚੇਤਕ ਦੇ ਸਿਰ ਤੇ ਇਹ ਘੋੜਾ ਤਾਜ ਸਾਬਤ ਹੋਇਆ ਹੈ। ਬਾਕੀ ਇਹਦੀ ਗਰਦਨ, ਇਹਦਾ ਪਿੱਠ ਪੁੜਾ, ਇਹਦਾ ਸ਼ੌਕੀਨ ਪੁਣਾ, ਇਹਦੀ ਕੰਨ ਕਨੌਤੀ ਤੇ ਇਹਦੀ ਮਜ਼ਬੂਤੀ ਤੁਹਾਨੂੰ ਅੱਜ ਦੀ ਵੀਡੀਓ 'ਚ ਵੀ ਅਸੀਂ ਵਿਖਾਉਣੀ ਹੈ। ਤੇ ਬਾਕੀ ਤੁਹਾਨੂੰ ਕਿਵੇਂ ਲੱਗਿਆ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਵੀ ਦੱਸਿਓ ਤੇ ਭਰਾ ਹੋਣਾ ਨੂੰ ਫੋਨ ਕਰਕੇ ਮੁਬਾਰਕਬਾਦ ਵੀ ਦਿਓ ਤੇ ਬਾਕੀ ਤੁਹਾਨੂੰ ਰਿਜ਼ਲਟਾਂ ਤੇ ਵੀ ਝਾਤ ਮਰਾਉਣੇ ਆ। ਅੱਜ ਇਹ ਘੋੜਾ ਤੁਹਾਡੀ ਕਚਹਿਰੀ 'ਚ ਰੱਖਣਾ ਹੈ। ਕਚਹਿਰੀ 'ਚ ਕੀ ਤੁਸੀਂ ਐਕਸੈਪਟ ਕਰ ਲਿਆ ਹੈ, ਹੁਣ ਤਾਂ ਤੁਹਾਨੂੰ ਇਹਦੇ ਰਿਜ਼ਲਟ ਵਿਖਾਉਣੇ ਆ ਤੇ ਘੋੜੇ ਬਾਰੇ ਜਾਣਕਾਰੀ ਦੇਣੀ ਹੈ ਦੁਬਾਰਾ ਤੋਂ, ਕਿਉਂਕਿ ਘੋੜੀਆਂ ਦਾ ਸੀਜ਼ਨ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਹਰ ਰੋਜ਼ ਹੀ ਵੀਡੀਓ ਸ਼ੂਟ ਹੋ ਰਹੀਆਂ ਨੇ ਤੇ ਤੁਹਾਡੀ ਕਚਹਿਰੀ ਦੇ ਵਿੱਚ ਆਪਾਂ ਰੂਟੀਨ ਵਾਈਜ਼ ਇੱਕ ਦੋ ਦਿਨਾਂ ਦੀ ਵਿੱਥ ਤੇ ਵੀਡੀਓ ਪਾਈ ਜਾਣੀਆਂ ਤੇ ਤੁਹਾਨੂੰ ਸੋਹਣੇ ਸੋਹਣੇ ਘੋੜੇ ਦਿਖਾਈ ਜਾਣੇ ਆ। ਇਸ ਲਈ ਕਹਿੰਦੇ ਆ ਕਿ ਜਿੰਨੇ ਅਜੇ ਤੱਕ ਆਪਣਾ ਪੇਜ ਨਹੀਂ ਫੋਲੋ ਕੀਤਾ ਭਾਈ ਕਰ ਲਿਓ। ਤੇ ਤੁਹਾਨੂੰ ਪਹਿਲਾਂ ਸ਼ੇਰ ਸੁਣਾਉਣੇ ਆ, ਫੇਰ ਆਪਾਂ ਤੁਹਾਨੂੰ ਘੋੜੇ ਬਾਰੇ ਜਾਣਕਾਰੀ ਦਿੰਦੇ ਆ। ਕਹਿੰਦਾ ਦੁਨੀਆ ਐਵੇਂ ਮਿੱਤਰਾ ਮੰਨਦੀ ਹੁੰਦੀ ਨਾ, ਮਿਹਨਤ ਕਰਕੇ ਅੰਗਾਂ 'ਚ ਪਾਉਣੀ ਪੈਂਦੀ ਜਾਨ ਜੀ। ਪਹਿਲਾਂ ਬੇਬੇ ਦੀਆਂ ਪੱਕੀਆਂ ਸੀ ਛਾਬੇ 'ਚੋਂ ਚੱਕੀਆਂ, ਪਰ ਮਿਹਨਤ ਆਪਣੀ ਕਰਕੇ ਹੀ ਬੰਦਾ ਬਣਦਾ ਹੈ ਮਹਾਨ ਜੀ। ਸਾਡੀ ਅੱਜ ਨੇੜੇ ਹੋ ਦਾਤੇ ਨੇ ਸੁਣ ਲਈ, ਧਾਕੜ ਅੱਜ ਰੱਖਿਆ ਘੋੜੇ ਸਾਹਣ ਜੀ। ਤੇ ਕਹਿੰਦੇ ਆ ਉਂਗਲਾਂ ਤੇ ਗੱਭਰੂ ਨਚਾਉਂਦਾ ਹੈ ਦੁਨੀਆ, ਤੇ ਫਾਰਮ ਤੇ ਕਰਦਾ ਸਵਾਰੀ ਸਾਹਣ ਦੀ। ਅੱਜ ਉਂਗਲਾਂ ਤੇ ਗੱਭਰੂ ਨਚਾਉਂਦਾ ਹੈ ਦੁਨੀਆ, ਤੇ ਮੁੰਡਾ ਫਾਰਮ ਤੇ ਕਰਦਾ ਸਵਾਰੀ ਸਾਹਣ ਦੀ। ਇਹ ਸਵਾਰੀ ਸਾਹਣ ਦੀ ਬਹੁਤ ਸੋਹਣੇ ਤਰੀਕੇ ਨਾਲ ਕਰਦੇ ਨੇ ਸਰਦਾਰ ਗੁਰਮੀਤ ਸਿੰਘ ਜੀ ਭਲਵਾਨ ਸਾਹਿਬ ਤੇ ਉਹਨਾਂ ਦੇ ਬੇਟੇ ਤੇ ਉਹਨਾਂ ਦੇ ਪੁੱਤਰ, ਜਿਹੜੇ ਕਿ ਲਾਗੇ ਲਾਗੇ ਤਾਏ ਚਾਚਿਆਂ ਦੇ ਵੀ ਇਹ ਘੋੜੇ ਦੀ ਸਵਾਰੀ ਦਾ ਆਨੰਦ ਮਾਣਦੇ ਨੇ। ਇਹਦੀ ਧੌਣ, ਇਹਦਾ ਜੁੱਸਾ, ਇਹਦਾ ਪਿੱਠ ਪੁੜਾ ਠਾਠਾਂ ਮਾਰ ਮਾਰ ਕੇ ਚੀਜ਼ ਦੀ ਗਵਾਹੀ ਭਰਦੇ ਐ। ਚੇਤਕ ਦਾ ਪੁੱਤ ਹੈ ਤੇ ਕਿਹੜਾ ਖਾਨਦਾਨ ਹੈ ਉਹ ਮੈਨੂੰ ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਇੱਕ ਵਾਰੀ ਮੇਰਾ ਫਰਜ਼ ਬਣਦਾ ਕਿ ਮੁੱਢਲੀ ਜਾਣਕਾਰੀ ਤੁਹਾਨੂੰ ਦੇ ਦਾਂ।
ਦਿਲ ਜਾਨ ਘੋੜੇ ਦਾ ਨਾਂ ਹੈ ਜੀ। ਉਮਰ ਹੈਗੀ ਹੈ ਚਾਰ ਸਾਲ ਤੇ ਕੱਦ ਹੈਗਾ ਹੈ ਪ੍ਰੋਪਰ ਫੱਟੀ ਵਾਲਾ ਛਿਆਹਠ ਪਲੱਸ, ਤੇ ਜੇ ਮਾਂ ਵਾਲੇ ਪਾਸੇ ਜਾਵਾਂ ਤੇ ਬਾਹਠ ਪਲੱਸ ਨੁਕਰੀ ਘੋੜੀ ਦਾ ਸੱਜਣੋ ਪੁੱਤ ਹੈ। ਬਾਕੀ ਆਹ ਇਹਦੇ ਹੁਣ ਰਿਜ਼ਲਟ ਸੁਣ ਲਓ ਤੇ ਵੇਖ ਲਓ। ਆਹ ਬਹੁਤ ਹੀ ਚੰਗੀ ਵਛੇਰੀ ਹੈ ਬਾਈ ਹੁਣਾਂ ਕੋਲੇ, ਘੋੜਿਆਂ ਵਰਗੀ ਵਛੇਰੀ ਆਈ ਆ। ਬਾਕੀ ਤੁਸੀਂ ਪਿੱਠ ਪੁੜਾ ਦੇਖ ਸਕਦੇ ਹੋ, ਕੰਨ ਕਨੌਤਰੀ ਦੇਖ ਸਕਦੇ ਹੋ, ਸ਼ਕੀਨ ਪੁਣਾ, ਇਹਦੀ ਛਾਤੀ, ਇਹਦੀ ਗਰਦਨ, ਯਾਨੀ ਕਿ ਘੋੜੇ ਨੇ ਕਹਿਦਾ ਨਾ, ਜਿੱਦਾਂ ਮੈਂ ਸਟਾਰਟਿੰਗ 'ਚ ਆਖਿਆ ਕਿ ਘੋੜਾ ਮੰਨ ਲਓ ਵੀ ਲੇਜੜ ਦੇ ਸਿਰ ਤੇ ਤਾਜ ਸਾਬਤ ਹੋਇਆ, ਜਿੱਦਾਂ ਚੇਤਕ ਨੇ ਆਪਣਾ ਆਪ ਸਾਬਤ ਕੀਤਾ ਤੇ ਹੁਣ ਇਹ ਘੋੜਾ ਗਾਂ ਚੇਤਕ ਦਾ ਪੁੱਤ ਵੀ ਆਪਣਾ ਆਪ ਸਾਬਤ ਕਰ ਰਿਹਾ। ਬਾਕੀ ਬਾਈ ਹੋਣਾ ਨੇ ਜੋ ਸਾਨੂੰ ਫੋਟੋਆਂ ਭੇਜੀਆਂ ਨੇ, ਕੁਝ ਵੀਡੀਓ ਭੇਜੀਆਂ ਨੇ, ਉਹ ਤੁਹਾਡੇ ਨਾਲ ਅਸੀਂ ਬੱਚਿਆਂ ਦੀਆਂ ਸਾਂਝੀਆਂ ਕਰ ਰਹੇ ਹਾਂ। ਤੇ ਜੇ ਕੋਈ ਘੋੜੀ ਭਰਾਉਣਾ ਚਾਹੁੰਦਾ ਹੈ, ਇਹ ਸੋਹਣੇ ਸੋਹਣੇ ਬੱਚੇ ਪਹਿਲਾਂ ਤੁਸੀਂ ਵੀਡੀਓ ਰੋਕ ਕੇ ਦੇਖ ਸਕਦੇ ਹੋ। ਫੋਟੋਆਂ ਦੇ ਵਿੱਚ ਭਰਾਵਾਂ ਨੇ ਇੱਕ ਫੋਟੋ ਦੇ ਵਿੱਚ ਛੇ ਛੇ ਸੱਤ ਸੱਤ ਬੱਚੇ ਵੀ ਐਡ ਕੀਤੇ ਹੋਏ ਆ। ਜਿੱਦਾਂ ਬਾਈਆਂ ਨੇ ਮੈਨੂੰ ਭੇਜੀਆਂ ਤੇ ਮੈਂ ਤੁਹਾਡੀ ਕਚਹਿਰੀ 'ਚ ਰੱਖਤੀਆਂ ਨੇ। ਬੱਚੇ ਬਹੁਤ ਹੀ ਜ਼ਿਆਦਾ ਚੰਗੇ ਆਏ ਆ ਤੇ ਸਾਰੇ ਹੀ ਨੁਕਰੇ ਬੱਚੇ ਆਏ ਆ। ਕਹਿੰਦੇ ਵੀ ਜਿੰਨੇ ਬੱਚੇ ਆਏ ਆ ਤੇ ਹੁਣ ਤੱਕ ਇੱਕ ਹੀ ਬਛੇਰਾ ਆਇਆ, ਬਾਕੀ ਸਾਰੀਆਂ ਹੀ ਬਛੇਰੀਆਂ ਆਈਆਂ ਸੱਜਣੋ। ਤੇ ਆਹ ਦੇਖੋ ਇੱਕ ਹੋਰ ਵੀਡੀਓ ਭਰਾਵਾਂ ਨੇ ਮੈਨੂੰ ਛੋਟੀ ਵੀਡੀਓ ਜਿਹੜੀ ਨਾਲ ਬੱਚੇ ਦੀ ਚੱਲਦੀ ਹੈ, ਕਿੱਡਾ ਘੈਂਟ ਯਾਰ, ਕਿੱਡੇ ਧਾਕੜ ਬੱਚੇ ਆਉਂਦਾ ਆ ਘੋੜੇ ਦੇ। ਤੇ ਜੇ ਤੁਸੀਂ ਵੀ ਭਰਾਉਣੀ ਹੈ ਘੋੜੀ ਆਪਣੀ ਤੇ ਸੱਜਣੋ ਇਹੋ ਜਿਹਾ ਬੱਚਾ, ਇਹੋ ਜਿਹੇ ਬੱਚੇ ਦੀਆਂ ਕਲਕਾਰੀਆਂ ਸੁਣਨੀਆਂ ਤੇ ਵੀਰ ਸੋਹਣਿਓ ਨਾਲ ਮੈਂ ਨੰਬਰ ਦਿੱਤਾ, ਇਹ ਨੰਬਰ ਤੇ ਫੋਨ ਲਾ ਲਿਓ। ਤੇ ਨਾਲ ਫੀਸ ਬਾਈਆਂ ਨੇ ਰੱਖੀ ਹੈ ਸਿਰਫ ਪੰਦਰਾਂ ਹਜ਼ਾਰ ਰੁਪਈਆ। ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਕਹਿ ਦਈਏ ਵੀ ਹਰ ਪ੍ਰਕਾਰ ਦਾ ਹੀ ਬੰਦਾ, ਕਹਿ ਦਈਏ ਵੀ ਮਾਤੜ ਘਰ ਦਾ ਬੰਦਾ ਵੀ ਘੋੜੀ ਭਰਾ ਸਕਦਾ, ਹਰੇਕ ਹੀ ਬੰਦਾ ਸਰਵਿਸ ਲੈ ਸਕਦਾ। ਬਾਕੀ ਜਿੱਥੇ ਚੰਗੇ ਬੱਚੇ ਘੋੜੇ ਨੇ ਸਾਬਤ ਕੀਤੇ ਆ ਨਾ, ਤੇ ਉੱਥੇ ਪੰਦਰਾਂ ਹਜ਼ਾਰ ਰੁਪਈਆ ਕਹਿ ਦਈਏ ਵੀ ਨਾ ਮਾਤਰ ਫੀਸ ਹੈ, ਇੱਕ ਘੋੜੇ ਦੀ ਸੇਵਾ ਸੰਭਾਲ ਦਾ ਖਰਚਾ ਹੀ ਹੈ ਕਹਿ ਦਈਏ। ਇੱਕ ਬਾਈ ਹੁਣਾਂ ਦੇ ਕੋਲ ਆ ਬਹੁਤ ਹੀ ਪਿਆਰਾ ਬੱਚਾ ਆ ਗਿਆ ਜੀ, ਕੋਈ ਇਹਨੂੰ ਕੈਦ ਨਹੀਂ ਕੀਤਾ, ਸਮਝ ਵੇਖ ਲਓ ਵੀ ਤੁਸੀਂ ਸਾਹਮਣੇ ਬੈਠਾ ਤੇ ਬਾਈ ਹੁਣਾਂ ਦੀ ਆਵਾਜ਼ ਤੇ ਹੀ ਚੱਲਦਾ। ਇਹ ਬਾਜ ਹੈ ਜਿਹੜਾ, ਇਹ ਛੋਟਾ ਬੱਚਾ ਸੀ ਜਦੋਂ ਬਾਈ ਹੁਣਾਂ ਕੋਲੇ ਆਇਆ ਤੇ ਹੁਣ ਵੀ ਅਜੇ ਬੱਚਾ ਹੀ ਹੈ, ਕੁਝ ਕੁ ਮਹੀਨੇ ਦੀ ਉਮਰ ਹੈ ਤੇ ਬਾਈ ਹੁਣਾਂ ਨੇ ਇਹਨੂੰ ਵੀ ਬੜਾ ਪਿਆਰ ਦਿੱਤਾ ਹੈ ਤੇ ਬਾਈ ਹੁਣਾਂ ਦੇ ਫਾਰਮ ਤੇ ਘੋੜਿਆਂ ਦੇ ਨਾਲ ਹੀ ਇਹ ਰਹਿੰਦਾ ਹੈ। ਤੇ ਜੇ ਕਿਤੇ ਬਾਈ ਹੁਣੇ ਆਂਦੇ ਵੀ ਦਿਨ ਰਾਤ ਜੇ ਕੋਈ ਜਾਨਵਰ ਖੁੱਲ ਵੀ ਜਾਂਦਾ ਹੈ ਤੇ ਇਹ ਉਸੇ ਵੇਲੇ ਉਹਨਾਂ ਨੂੰ ਅਗਾਹ ਕਰਦਾ ਹੈ। ਬਾਕੀ ਆਪਾਂ ਸੋਚੀਏ ਨਾ ਤੇ ਇਹ ਜਿਹੜੇ ਜਾਨਵਰ ਆ ਨਾ, ਇਹ ਸੱਜਣੋਂ ਪਿੰਜਰੇ 'ਚ ਕੈਦ ਨਹੀਂ ਹੁੰਦੇ। ਤੇ ਜੇ ਤੁਸੀਂ ਇਹਨਾਂ ਨੂੰ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਤੇ ਇਹ ਤੁਹਾਡੀਆਂ ਮੋਹ ਦੀਆਂ ਤੰਦਾਂ 'ਚ ਕੈਦ ਹੋ ਕੇ ਜ਼ਰੂਰ ਰਹਿ ਜਾਂਦੇ ਆ। ਬਾਕੀ ਬਾਈ ਵੀਡੀਓ ਕਿਵੇਂ ਲੱਗੀ ਤੇ ਬਾਈ ਦਾ ਘੋੜਾ ਕਿਵੇਂ ਲੱਗਾ ਕਮੈਂਟਾਂ ਦੇ ਵਿੱਚ ਦੱਸ ਦਿਓ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਉਹਨਾਂ ਭਰਾਵਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ, ਤੇ ਜਿਨ੍ਹਾਂ ਨੇ ਨਵਾਂ ਨਵਾਂ ਪੇਜ ਫੋਲੋ ਕੀਤਾ ਉਹਨਾਂ ਭਰਾਵਾਂ ਦੇ ਵੀ ਨਾਮ ਨੇ: ਕਰਤਾਰ ਸਿੰਘ, ਬਬਲੂ ਸਿੰਘ, ਖਾਨ ਬ੍ਰਦਰਸ, ਪ੍ਰਤਾਪ ਸਿੰਘ, ਗੋਪੀ ਭੁੱਲਰ, ਸੁਮਿਤ ਸੁਦਾਗਰ, ਜੋਗਿੰਦਰ ਸਿੰਘ, ਚੰਨੀ ਮਹੰਤ, ਹਰਜਿੰਦਰ ਸੱਚ, ਪਰਮਿੰਦਰ ਸੰਧੂ, ਹਨੀ ਰਿਉਣਾ, ਚਮਕੌਰ ਗਿੱਲ, ਸਰਬਜੀਤ ਢਿੱਲੋਂ, ਕਾਕਾ ਸੰਧੂ ਸਿੰਧਬਾਜ ਘੋੜੇ ਵਾਲੇ, ਹੀਰਾ ਸਿੰਘ ਸਿੱਧੂ, ਜਸ਼ਨ ਦਿਓਲ, ਸੋਹਲ ਫਾਰਮ, ਗੁਰਮੇਲ ਸਿੱਧੂ, ਹਰਪਾਲ ਸਿੱਧੂ, ਬਿੱਲੂ ਗੁੱਜਰ, ਸਤਵੀਰ ਸਿੱਧੂ, ਸੱਚ ਸਟੱਡ ਫਾਰਮ। ਇਹ ਵੀਡੀਓ ਕਿਵੇਂ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸ ਦਿਓ ਵੀ ਹੁਣ ਭਾਈ ਸਾਲ ਬਾਅਦ ਆ ਤੁਹਾਨੂੰ ਘੋੜਾ ਵਿਖਾਇਆ, ਕਿਵੇਂ ਲੱਗਿਆ, ਕਿਵੇਂ ਇਹਦਾ ਬਾਡੀ ਸਟਰਕਚਰ ਲੱਗਿਆ, ਕਿਵੇਂ ਕੱਦ ਕਾਠ ਲੱਗਿਆ। ਬਾਕੀ ਮੈਨੂੰ ਕੋਈ ਫਿਚਰਾਂ ਬਾਰੇ ਬਾਹਲੀ ਦੱਸਣ ਦੀ ਲੋੜ ਨਹੀਂ ਪਈ, ਇਹ ਘੋੜਾ ਆਪਣਾ ਆਪ ਆਪ ਹੀ ਦਿਖਾਉਂਦਾ ਕਿ ਆਉਣ ਵਾਲੀ ਜਨਵਰੀ ਤੱਕ ਹੋਰ ਵੀ ਬਹੁਤ ਘੈਂਟ ਘੈਂਟ ਬੱਚੇ ਆਉਣ ਵਾਲੇ ਆ ਇਹਦੇ, ਉਹ ਵੀ ਅਗਲੀ ਵੀਡੀਓ ਦਿਖਾਉਂਦੇ ਆ। ਕਿ ਇਹ ਘੋੜਾ ਇਸ ਟਾਈਮ ਖੜਾ ਹੈ ਜੀ ਪਿੰਡ ਢੇਸੀਆਂ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਬਾਈ ਸਰਦਾਰ ਗੁਰਮੀਤ ਸਿੰਘ ਪਹਿਲਵਾਨ ਜੀ ਉਹਨਾਂ ਕੋਲੇ, ਤੇ ਇੱਥੇ ਜਾ ਕੇ ਤੇ ਤੁਸੀਂ ਸਰਵਿਸ ਲੈ ਸਕਦੇ ਹੋ, ਘੋੜੀ ਭਰਾ ਸਕਦੇ ਹੋ। ਤੇ ਬਾਕੀ ਮੈਂ ਨੰਬਰ ਬਾਈਆਂ ਦਾ ਵਿੱਚ ਦਿੱਤਾ ਹੈ, ਤੁਸੀਂ ਦਿੱਤੇ ਨੰਬਰ ਤੇ ਬਾਈ ਹੋਣਾ ਨਾਲ ਸੰਪਰਕ ਕਰ ਲਿਓ ਤੇ ਬਾਈ ਹੋਣੀ ਤੁਹਾਨੂੰ ਲੋਕੇਸ਼ਨ ਵੀ ਭੇਜ ਦੇਣਗੇ। ਦੂਜੀ ਗੱਲ ਹੈ ਕਿ ਜੇ ਤੁਸੀਂ ਵੀ ਆਪਣਾ ਨਗੀਨਾ ਸੋਹਣਾ ਸੁਨੱਖਾ ਘੋੜਾ ਆਪਣੇ ਪੇਜ ਦੇ ਜ਼ਰੀਏ ਦੇਸ਼ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਵਿਖਾਉਣਾ ਚਾਹੁੰਦੇ ਹੋ ਤੇ ਦਿੱਤੇ ਨੰਬਰ ਤੇ ਤੁਸੀਂ ਚੈਨਲ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।